ਕਬੀਰ, ਸੰਤ ਰਵਿਦਾਸ, ਡਾਕਟਰ ਅਬਦੁਲ ਕਲਾਮ, ਡਾਕਟਰ ਅੰਬੇਡਕਰ, ਨੈਲਸਨ ਮੰਡੇਲਾ ਵਰਗੇ ਹੋਰ ਵੀ ਬਹੁਤ ਸਾਰੇ ਅਧਿਆਪਕ ਨੇ ਜਿਨ੍ਹਾਂ ਨੇ ਮੇਰਾ ਮਾਰਗਦਰਸ਼ਨ ਕੀਤਾ। ਤੇ ਅੱਜ ਮੈਂ ਆਉਂਦਾ ਆਉਂਦਾ ਇਹ ਸੋਚ ਰਿਹਾ ਸੀ ਕਿ 2020 ਦੇ ਵਿੱਚ ਪਹਿਲੀ ਕਿਤਾਬ ਮੇਰੀ ਇਨਸਾਨੀਅਤ ਆਈ ਸੀ, ਤੇਜਾ ਸਿੰਘ ਸੁਤੰਤਰ ਭਵਨ ਦੇ ਵਿੱਚ ਆਪਾਂ ਨੇ ਲਾਂਚ ਕਰੀ ਸੀ। ਉਸ ਤੋਂ ਬਾਅਦ 2023 ਦੇ ਵਿੱਚ ਆਪਾਂ ਨੇ ਈਟਿੰਗ ਮਾਲ ਦੇ ਵਿੱਚ ਰਿਲੀਜ਼ ਕਰੀ ਸੀ ਕਿਤਾਬ ਮੇਰੀ ਦੂਸਰੀ ਕਿਰਤ। ਤੇ ਅੱਜ ਆਪਾਂ ਉਸ ਤੋਂ 3 ਸਾਲ ਬਾਅਦ ਅੱਜ ਫੇਰ 2026 ਦੇ ਵਿੱਚ ਆਪਣੇ ਭਵਨ ਦੇ ਵਿੱਚ ਆਪਾਂ ਕਿਤਾਬ ਰਿਲੀਜ਼ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਆਪਣੇ ਭਵਨ ਦੇ ਲਈ ਤਾੜੀਆਂ ਬਣਦੀਆਂ ਨੇ, ਚੰਗਾ ਮਹਿਸੂਸ ਹੋ ਰਿਹਾ। ਤੇ ਇਸ ਤੋਂ ਬਾਅਦ ਮੈਂ ਸ਼ੁਕਰਗੁਜ਼ਾਰ ਹੁੰਨਾ ਗਾ ਉਹਨਾਂ ਨਿੱਕੇ ਨਿੱਕੇ ਬੱਚਿਆਂ ਦਾ, ਜਿਨ੍ਹਾਂ ਦੇ ਭੋਲੇਪਣ ਨੇ ਮੇਰੇ ਅੰਦਰ ਕੋਮਲਤਾ ਪੈਦਾ ਕੀਤੀ ਤੇ ਮੈਨੂੰ ਸ਼ਬਦ ਪ੍ਰਦਾਨ ਕਰੇ, ਜਿਨ੍ਹਾਂ ਬੱਚਿਆਂ ਦੇ ਨਾਲ ਮੈਂ ਸਕੂਲਾਂ ਦੇ ਵਿੱਚ ਵੀ ਸਮਾਂ ਬਿਤਾਇਆ ਤੇ ਆਪਣੇ ਸਮਾਜ ਦੇ ਵਿੱਚ ਵੀ। ਇਸ ਤੋਂ ਬਾਅਦ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਕਿਤਾਬਾਂ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਆਪ ਤੇ ਆਪਣੇ ਆਲੇ ਦੁਆਲੇ ਨੂੰ ਦੇਖਣ ਸਮਝਣ ਦਾ ਨਜ਼ਰੀਆ ਪ੍ਰਦਾਨ ਕਰਿਆ। ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ ਕਿ ਸਰ ਕਹਿ ਰਹੇ ਸੀ ਕਿ ਪਾਠਕ ਦੀ ਗੱਲ ਕਰ ਰਹੇ ਸੀ, ਕਿਤਾਬਾਂ ਪੜ੍ਹਨ ਦਾ। ਤਾਂ ਮੇਰੀ ਮਾਤਾ ਦਾ ਵਿਆਹ 1994 ਦੇ ਵਿੱਚ ਹੋਇਆ ਸੀ ਤੇ ਵਿਆਹ ਦੇ ਵਿੱਚ ਮੇਰੀ ਮਾਤਾ ਦੀ ਪੇਟੀ ਦੇ ਵਿੱਚ ਇੱਕ ਕਿਤਾਬ ਸੀਗੀ, ਉਹ ਨਾਲ ਲੈ ਕੇ ਆਏ ਸੀ। ਮੇਰੇ ਮੰਮੀ ਪੰਜ ਪੜ੍ਹੇ ਹੋਏ ਨੇ ਤੇ ਉਹ ਕਿਤਾਬ ਸੀ ਜਿਹੜੀ, ਉਹ ਕਹਾਣੀਆਂ ਦੀ ਕਿਤਾਬ ਸੀ, ਕਾਫੀ ਮੋਟੀ ਸੀ ਤੇ ਉਹਦਾ ਸਰਵਰਕ ਸੀਗਾ ਜਿਹੜਾ ਉਹ ਬਿਲਕੁਲ ਨੀਲਾ ਹੀ ਸੀ, ਉੱਤੇ ਕੁਝ ਵੀ ਨਹੀਂ ਸੀ ਲਿਖਿਆ ਹੋਇਆ, ਇੱਕ ਮੈਟੀ ਕਵਰ ਬਣਿਆ ਹੋਇਆ ਸੀਗਾ। ਤੇ ਮੇਰੀ ਮਾਤਾ ਨੂੰ ਮੈਂ ਕਦੇ-ਕਦੇ ਉਹ ਕਿਤਾਬ ਪੜ੍ਹਦੇ ਦੇਖਦਾ ਹੁੰਦਾ ਸੀ, ਹੈ ਨਾ, ਜਦੋਂ ਮੈਂ ਕਾਫੀ ਛੋਟਾ ਸੀ। ਤੇ ਜਦੋਂ ਮੇਰੇ ਡੈਡੀ ਨੇ ਕੋਈ ਸੌਦਾ ਲੈ ਕੇ ਆਉਣਾ, ਸਮਾਨ ਲੈ ਕੇ ਆਉਣਾ, ਤਾਂ ਉਹਦੇ ਵਿੱਚ ਕੋਈ ਅਖਬਾਰ ਦਾ ਟੁਕੜਾ ਹੋਣਾ, ਤਾਂ ਮੇਰੀ ਮੰਮੀ ਨੇ ਉਹ ਵੀ ਪੜ੍ਹਨਾ। ਮੈਂ ਉਦੋਂ ਵੀ ਉਹਨੂੰ ਪੜ੍ਹਦੇ ਨੂੰ ਦੇਖਦਾ ਨਾ, ਜਦੋਂ ਕੁਛ ਚੀਜ਼ੀ ਲੈ ਕੇ ਆਉਂਦੇ ਖਾਣ ਨੂੰ, ਤਾਂ ਉਹਦਾ ਜਿਹੜਾ ਬਚ ਜਾਂਦਾ ਮਗਰੋਂ ਕਵਰ, ਜਿਹੜਾ ਅਖਬਾਰ ਦਾ ਟੁਕੜਾ, ਉਹ ਵੀ ਪੜ੍ਹਨਾ ਮੇਰੀ ਮਾਤਾ ਨੇ ਨਾ। ਉਸ ਤੋਂ ਬਾਅਦ ਸਾਡੇ ਘਰ 'ਚ ਟੀਵੀ ਆਇਆ ਤੇ ਮੇਰੀ ਮੰਮੀ ਨੇ ਖਬਰਾਂ ਬਹੁਤ ਦੇਖਦੀ ਸੀ। ਖਬਰਾਂ ਦਾ ਉਹਨੂੰ ਨਾ ਕਿ ਹਰ ਰੋਜ਼ ਉਹਨੇ ਅਪਡੇਟ ਰਹਿਣਾ ਕਿ ਕੀ ਹੋ ਰਿਹਾ ਨਾ। ਤੇ ਮੈਨੂੰ ਲੱਗਦਾ ਕਿ ਕੋਈ ਵੀ ਚੀਜ਼ ਐਵੇਂ ਨਹੀਂ ਸ਼ੁਰੂ ਹੋ ਜਾਂਦੀ, ਉਹਦੇ ਪਿੱਛੇ ਕਾਫੀ ਕਾਰਨ ਹੁੰਦੇ ਨੇ, ਬਹੁਤ ਲੰਮੇ ਸਮੇਂ ਤੋਂ ਚੀਜ਼ਾਂ ਚੱਲਦੀਆਂ ਨੇ, ਫਿਰ ਹੌਲੀ ਹੌਲੀ ਜਿਹੜਾ ਬੰਦਾ ਉਹ ਜੁੜਦਾ। ਤੇ ਮੈਨੂੰ ਇਹ ਵੀ ਯਾਦ ਆਉਂਦਾ ਕਿ ਪਹਿਲੀ ਕਿਤਾਬ ਮੈਂ ਡਾਕਟਰ ਅਬਦੁਲ ਕਲਾਮ ਦੀ ਕਿਤਾਬ ਪੜ੍ਹੀ ਸੀ, ਦਾ ਵਿੰਗਸ ਆਫ ਫਾਇਰ, ਉਹਨਾਂ ਦੀ ਸਵੈ ਜੀਵਨੀ ਆ, ਉਡਾਰੀ ਅੰਬਰਾਂ ਨੂੰ। ਤੇ ਉਸ ਤੋਂ ਬਾਅਦ ਫਿਰ ਮੇਰਾ ਪੜ੍ਹਨ ਦਾ ਸਫ਼ਰ ਜੋ ਸ਼ੁਰੂ ਹੋਇਆ, ਜਿਹਦੇ ਵਿੱਚ Charles Darwin, Sigmund Freud, doctor Abraham T Cavour ਤੇ ਈ.ਵੀ. ਪੇਰੀਅਰ ਰਾਮਾਸਾਮੀ ਵਰਗੇ ਮਹਾਤਮਾ ਲੋਕਾਂ ਨੂੰ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ। ਤੇ ਫਿਰ ਹੌਲੀ ਹੌਲੀ ਜਦੋਂ ਮੈਂ ਜੌਬ ਦੇ ਵਿੱਚ ਆ ਗਿਆ, ਸਮਾਜ ਦੇ ਵਿੱਚ ਗਿਆ, ਬਹੁਤ ਸਾਰੇ ਅਸੀਂ ਨੇ ਪ੍ਰੋਗਰਾਮ ਪਿੰਡਾਂ ਪਿੰਡਾਂ 'ਚ ਜਾ ਕੇ ਕਰੇ, ਸੰਗਰੂਰ ਦੇ ਵਿੱਚ, ਫਿਰ ਮੈਂ 2 ਸਾਲ ਫਤਿਹਗੜ੍ਹ ਸਾਹਿਬ ਚਲਿਆ ਗਿਆ, ਰੋਪੜ ਚਲਿਆ ਗਿਆ। ਤੇ ਜੋ ਜੋ ਚੀਜ਼ਾਂ ਮੈਂ ਦੇਖੀਆਂ ਤਾਂ ਮੈਨੂੰ ਲੱਗਿਆ ਕਿ ਇਹਨਾਂ ਨੂੰ ਮੈਂ ਪੰਨਿਆਂ ਦੇ ਉੱਤੇ ਸ਼ਬਦਾਂ ਦੇ ਵਿੱਚ ਵੀ ਰੂਪ ਦੇ ਸਕਦਾ। ਤਾਂ ਹੌਲੀ ਹੌਲੀ ਫਿਰ ਮੇਰਾ ਪਾਠਕ ਤੋਂ ਜਿਹੜਾ ਲਿਖਣ ਦਾ ਸਫ਼ਰ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਫਿਰ ਮੈਂ ਜ਼ਖਮੀ ਸਾਹਿਬ ਹੋਰਾਂ ਨਾਲ ਜੁੜਿਆ ਤੇ ਹੌਲੀ ਹੌਲੀ ਕਰਦੇ ਕਰਾਉਂਦੇ ਅੱਜ ਇੱਥੇ ਮੈਂ ਖੜ੍ਹਾ ਗਾ ਨਾ, ਤਾਂ ਆਪਣੀ ਤੀਸਰੀ kitab ਲੈ ਕੇ। ਤੇ ਮੈਂ ਇਹ ਵੀ ਸੋਚਦਾ ਹੁੰਦਾ ਕਿ ਯਾਰ ਉਹ ਵੀ ਇੱਕ ਟਾਈਮ ਸੀਗਾ ਨਾ, ਮਤਲਬ ਮੈਂ ਵੀ ਪਿੰਡ ਦੇ ਵਿੱਚ ਆਮ ਹੀ ਕਦੇ ਬਾਹਰ ਨਹੀਂ ਸੀ ਨਿਕਲਿਆ, ਕਦੇ ਗਿਆ ਨਹੀਂ ਸੀ, ਹਨਾ। ਪਰ ਅੱਜ ਇੰਨੇ ਸਾਰੇ ਮੈਨੂੰ ਸਾਹਿਤਕ ਸਾਥੀ ਮਿਲੇ ਨੇ, ਆਪਾਂ ਅੱਜ ਇਕੱਠੇ ਹੁੰਦੇ ਹਾਂ, ਹਨਾ। ਕੋਈ ਨਾ ਕੋਈ ਬਾਹਰ ਵੀ ਮਿਲ ਜਾਂਦਾ ਗਾ, ਕਦੇ ਆਪਾਂ ਆਉਂਦੇ ਜਾਂਦੇ ਹਾਂ ਰਸਤੇ ਦੇ ਵਿੱਚ, ਕੋਈ ਨਾ ਕੋਈ ਮਿਲਦਾ ਰਹਿੰਦਾ ਸਾਹਿਤਕ ਸਾਥੀ, ਹਨਾ। ਤਾਂ ਇਹਨੂੰ ਮੈਂ ਅਸਲ ਕਮਾਈ ਮੰਨਦਾ ਕਿ ਹੌਲੀ ਹੌਲੀ, ਹਨਾ, ਸਮਾਂ ਲੱਗਦਾ ਚੀਜ਼ਾਂ ਨੂੰ, ਪਰ ਜਦੋਂ ਚੀਜ਼ਾਂ ਸਮਾਂ ਲੈਂਦੀਆਂ ਨੇਗੀਆਂ ਤਾਂ ਉਹ ਉਨੀਆਂ ਹੀ ਪੁੰਗਰ ਕੇ ਬਾਹਰ ਆਉਂਦੀਆਂ ਨੇ। ਤੇ ਮੈਂ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸ਼ੁਕਰੀਆ।